Firozpur ਦੀ ਤਾਂ ਆਮ ਆਦਮੀ ਪਾਰਟੀ ਦੇ ਅਕਾਲੀਆਂ ਦੀ ਦੋਵਾਂ ਦੀ ਹਵਾ ਜ਼ਿਆਦਾ ਹੈ, ਬੀਜੇਪੀ ਦੀ ਹਵਾ ਨਹੀਂ ਹੈ।
ਆਪਣਾ ਸਮਝ ਕੇ ਲੋਕਾਂ ਵੋਟ ਲੈਣ ਵਾਸਤੇ ਜਦੋਂ ਆਉਂਦੇ ਆ ਨਾ, ਉਦੋਂ ਕਹਿੰਦੇ ਅਸੀਂ ਤੁਹਾਡੇ ਆ, ਬਾਅਦ ਦੇ ਵਿੱਚ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਜੀ। ਇਹ ਗੱਲਾਂ ਝੂਠੀਆਂ ਸਾਰੀ।
ਕਿ ਜੀ ਸਾਡੇ ਬਿਜਲੀ ਮਾਫ ਹੋ ਗਈ ਹੈ, ਅਸੀਂ ਤਾਂ ਉਹਨੂੰ ਵੋਟ ਪਾਣੀ ਹੈ। ਕੰਮ ਕੁੰਮ ਦੀ ਕੋਈ ਉਹ ਨਹੀਂ ਹੈ। ਝਾੜੂ ਦੀ ਮਤਲਬ ਬਿਜਲੀ ਮਾਫ ਹੋ ਗਈ ਹੈ।
ਚੁਣਾਵ ਪ੍ਰਚਾਰ ਆਪਣੇ ਅਖੀਰੀ ਪੜਾਅ ਦੇ ਵਿੱਚ ਪਹੁੰਚ ਚੁੱਕਾ ਹੋਇਆ ਹੈ। ਸੱਤਵੇਂ ਗੇੜ ਦੀਆਂ ਜਿਹੜੀਆਂ ਚੋਣਾਂ ਹਨ, ਉਹ 1 ਤਰੀਕ ਨੂੰ ਹੋਣ ਜਾ ਰਹੀਆਂ ਹਨ, ਜਿਸ ਦੇ ਵਿੱਚ ਲੋਕ ਆਪਣਾ ਜਿਹੜਾ ਹੈ ਉਹ ਨੁਮਾਇੰਦਾ ਚੁਣ ਕੇ ਦਿੱਲੀ ਦੇ ਵਿੱਚ ਸੰਸਦ 'ਚ ਭੇਜਣਗੇ। ਉੱਥੇ ਹੀ ਜੇ Firozpur ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੋਕ ਇਸ ਵੇਲੇ ਕਿਸ ਪਾਰਟੀ ਦੇ ਹੱਕ ਦੇ ਵਿੱਚ ਆਪਣੀ ਵੋਟ ਜਿਹੜੀ ਹੈ ਉਹ ਪਾਣਾ ਚਾਹਣਗੇ ਜਾਂ ਕਿਸ ਪਾਰਟੀ ਦੀ ਜਿਹੜੀ ਇਸ ਵੇਲੇ ਹਵਾ ਹੈ ਉਹ ਲੱਗ ਰਹੀ ਹੈਗੀ ਹੈ। ਅਸੀਂ Firozpur ਛਾਉਣੀ ਦੇ ਬਾਜ਼ਾਰ ਦੇ ਵਿੱਚ ਮੌਜੂਦ ਆ, ਜਿੱਥੇ ਇੱਥੇ ਕੁਝ ਲੋਕ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵੇਲੇ ਕਿਸ ਪਾਰਟੀ ਦੀ ਜਿਹੜੀ ਹਵਾ ਹੈ ਉਹ ਜਿਹੜੀ ਲੱਗ ਰਹੀ ਹੈਗੀ ਹੈ, ਕਿ ਲੋਕ ਕੀ ਸੋਚਦੇ ਹਨ ਕਿ ਉਹ ਇਸ ਵਾਰ ਜਿਹੜਾ ਆਪਣਾ ਵੋਟ ਹੈ ਉਹ ਕਿਸ ਨੂੰ ਦੇਣ। ਗੱਲਬਾਤ ਕਰ ਲੈਂਦੇ ਹਾਂ। ਸਰ, ਸਾਰਿਆਂ ਨਾਲੋਂ ਪਹਿਲਾਂ ਕੀ ਸੋਚਦੇ ਹੋ ਕਿ ਜਿਹੜੀ 1 ਤਰੀਕ ਨੂੰ ਹੁਣ ਚੁਣਾਵ ਹੈਗੇ ਆ ਤਾਂ ਲੋਕ ਕੀ ਸੋਚ ਕੇ ਜਿਹੜੀ ਵੋਟ ਪਾਣਗੇ?
ਸਰ, ਅਸੀਂ ਤਾਂ ਸੋਚਦੇ ਹਾਂ ਕਿ ਜਿਹੜੀ ਵੀ ਸਰਕਾਰ ਬਣੇ ਉਹ ਯੁਵਾ ਦਾ ਸਾਥ ਦੇਵੇ, ਕਿਉਂਕਿ ਅੱਜ ਦੇ ਟਾਈਮ 'ਚ ਬੇਰੋਜ਼ਗਾਰੀ ਸਭ ਤੋਂ ਜ਼ਿਆਦਾ ਵੱਡਾ ਮੁੱਦਾ ਹੈ। ਦੂਜੀ ਗੱਲ, ਅਸੀਂ ਕੈਂਟ ਨਿਵਾਸੀ ਹੈਗੇ ਹਾਂ, ਸਾਨੂੰ ਸਭ ਤੋਂ ਵੱਡੀ ਮਾਰ ਪਈ ਹੈ ਬ੍ਰਿਟਿਸ਼ ਦੀ। ਜਿਹੜਾ ਬ੍ਰਿਟਿਸ਼ ਕਾਨੂੰਨ ਸ਼ੁਰੂ ਤੋਂ ਚੱਲਦਾ ਆ ਰਿਹਾ, ਉਹ ਸਭ ਤੋਂ ਵੱਡੀ ਮਾਰ ਹੈ। ਇੰਨੀਆਂ ਸਰਕਾਰਾਂ ਆ ਗਈਆਂ, ਕਿਸੇ ਨੇ ਵੀ ਕੈਂਟ ਵੱਲ ਨਹੀਂ ਦੇਖਿਆ।
ਹੋਰ ਕੀ ਲੱਗ ਕੀ ਰਿਹਾ ਕਿ ਲੋਕ ਇਸ ਵਾਰ ਕਿਸ ਪਾਰਟੀ ਨੂੰ ਜਿਹੜਾ ਹੈ ਆਪਣਾ ਜਿਹੜਾ ਵੋਟ ਹੈ ਉਹ ਦੇਣਗੇ?
ਸਰ, ਇਸ ਚੀਜ਼ 'ਤੇ ਅਸੀਂ ਵੀ ਕਨਫਿਊਜ਼ ਹੋਏ ਹਾਂ। ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਤਿੰਨ ਹੁੰਦੀਆਂ ਸੀ, ਅੱਜ ਕੱਲ੍ਹ ਚਾਰ ਚਾਰ ਪਾਰਟੀਆਂ। ਹਰ ਪਾਰਟੀ ਆਪਣੀ ਆਪਣੀ ਉਪਲਬਧੀ ਲੈ ਕੇ ਗਿਣ ਰਹੀ ਹੈ। ਆਮ ਆਦਮੀ ਪਾਰਟੀ ਵੱਲ ਵੇਖਿਆ ਜੇ ਤੇ ਉਹਨੇ ਪਹਿਲੀ ਵਾਰੀ ਜਨਰਲ ਕੈਟਾਗਰੀ ਵਾਸਤੇ ਬਿਜਲੀ ਦੇ ਬਿੱਲ ਮਾਫ ਜ਼ੀਰੋ ਆ ਰਹੇ ਹੈ, ਠੀਕ ਹੈ। ਬੀਜੇਪੀ ਤਰਫ ਦੇਖਿਆ ਜੇ ਤੇ ਉਹਨੇ ਹਿੰਦੂਆਂ ਦਾ ਰਾਮ ਮੰਦਿਰ ਬਣਾਇਆ। ਕਾਂਗਰਸ ਦੀ ਗੱਲ ਕਰੀਏ ਤੇ ਉਹ ਕਹਿੰਦੀ ਹੈ ਕਿ ਮੈਂ ਯੁਵਾਵਾਂ ਨੂੰ ਨੌਕਰੀ ਦੇਵਾਂਗੀ। अब किस पार्टी की बात सोचे, इसके लिए वोटर आप ही कंफ्यूज ਹੋਇਆ ਹੈ ਕਿਹਨੂੰ ਵੋਟ ਪਾਈਏ, ਕਿਹਨੂੰ ਨਾ ਵੋਟ ਪਾਈਏ। पर इस बार का युवा उसका साथ देगा जो युवा के बारे में सोचेगा।
ਸਰ, ਤੁਸੀਂ ਕੀ ਸੋਚਦੇ ਹੋ ਕਿ ਇਸ ਵਾਰ ਕਿਸ ਪਾਰਟੀ ਦੀ ਜਿਹੜੀ ਹਵਾ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੈਗੀ ਆ? ਲੋਕ ਕੀ ਸੋਚ ਰਹੇ ਹੈਗੇ ਆ ਬਾਜ਼ਾਰ ਦੇ ਵਿੱਚ? ਤੁਸੀਂ ਇੱਕ ਵਪਾਰੀ ਹੋ, ਕੀ ਸੋਚਦੇ ਹੋ ਕਿ ਲੋਕ ਕਿਸ ਨੂੰ ਆਪਣਾ ਵੋਟ ਦੇਣ?
ਦੇਖੋ, ਪਹਿਲਾਂ ਜਿਹੜੀ ਹੁੰਦੀ ਸੀ ਵੋਟ, ਦੋ ਪਾਰਟੀ ਹੁੰਦੀ ਸੀ ਤਕਰੀਬਨ, ਕਿਉਂਕਿ ਬੀਜੇਪੀ ਦੇ ਉਹ ਇਕੱਠੇ ਹੁੰਦੇ ਸੀ, ਆਪਣਾ ਇਹ ਅਕਾਲੀ ਦਲ, ਕਾਂਗਰਸ ਵੱਖਰੀ ਹੁੰਦੀ। ਹੁਣ ਤੀਜੀ ਪਾਰਟੀ ਆਮ ਆਦਮੀ ਪਾਰਟੀ ਵੀ ਆ ਗਈ ਆ। ਇਹਨਾਂ ਨੇ ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਆ। ਇਹਨਾਂ ਦੇ ਜੋ ਪਿੱਛੇ ਵਾਅਦੇ ਕੀਤੇ ਸੀ ਵੀ ਅਸੀਂ 1000 ਰੁਪਏ ਲੇਡੀਜ਼ ਨੂੰ ਦੇਵਾਂਗੇ, ਉਹ ਬਿਲਕੁਲ ਨਹੀਂ ਕੀਤਾ ਉਹਨਾਂ ਨੇ ਜੀ। ਦੂਜਾ, ਸਨੈਚਿੰਗ ਇੰਨੀ ਵੱਧ ਗਈ ਹੈ, ਮਤਲਬ ਅਸੀਂ ਬਾਜ਼ਾਰ ਖੁੱਲ੍ਹਾ ਘੁੰਮ ਨਹੀਂ ਸਕਦੇ ਰਾਤ ਨੂੰ 8 ਵਜੇ ਤੋਂ ਬਾਅਦ। ਮੋਬਾਈਲ ਸਨੈਚਿੰਗ ਇੰਨੇ ਜ਼ਿਆਦਾ ਵਧੀ, ਕ੍ਰਾਈਮ ਬਹੁਤ ਵੱਧ ਗਿਆ। ਸੈਕਿੰਡਲੀ, ਅਸੀਂ ਵੋਟ ਉਹਨੂੰ ਦੇਵਾਂਗੇ, ਸਾਡਾ ਜਿਹੜਾ Firozpur ਕੈਂਟ ਦੇ ਵਿੱਚ ਜਿੰਨੀਆਂ ਵੀ ਆਪਾਂ ਅਸੀਂ ਮਕਾਨ ਸਾਡੇ ਆਪਣੇ ਨਹੀਂ ਹੈ ਸਰ, ਸਾਰਾ ਉੱਪਰ ਦਾ ਜਿਹੜਾ ਸਾਡਾ ਢਾਂਚਾ ਉਹ ਸਾਡਾ ਆਪਣਾ ਵਾ, ਇਹਦੀ ਮਤਲਬ ਕੋਈ ਰਜਿਸਟਰੀ ਨਹੀਂ ਹੈਗੀ ਹੈ। ਇਸ ਤੋਂ ਕੰਮ ਤੋਂ ਅਸੀਂ ਬਹੁਤ ਦੁਖੀ ਹੈ। ਸਭ ਲੋਕ ਕਹਿੰਦੇ ਜੋ ਵੀ ਆਂਦਾ ਇਹ ਕਰਾਵਾਂਗੇ ਕਾਨੂੰਨ ਹਟਾਵਾਂਗੇ, ਕਾਲੇ ਕਾਨੂੰਨ, ਲੇਕਿਨ ਹਟਦਾ ਕੁਝ ਵੀ ਨਹੀਂ।
ਵੇਵ ਕਿੰਦੀ ਲੱਗ ਰਹੀ ਹੈਗੀ ਆ, ਹਵਾ ਜਿਹਨੂੰ ਆਪਾਂ ਕਹਿੰਦੇ ਆ ਕਿ ਬਾਜ਼ਾਰਾਂ ਦੇ ਵਿੱਚ ਆਮ ਤੌਰ ਤੇ ਚਰਚਾਵਾਂ ਵੀ ਹੁੰਦੀਆਂ ਨੇ, ਲੋਕ ਗੱਲਾਂ ਵੀ ਕਰਦੇ ਨੇ ਕਿ ਆਹ ਪਾਰਟੀ ਨੂੰ ਅਸੀਂ ਚੁਣਾਂਗੇ ਜਾਂ ਆਹ ਪਾਰਟੀ ਅੱਗੇ ਚੱਲ ਰਹੀ ਹੈ। ਇਸ ਵੇਲੇ ਤੁਹਾਨੂੰ ਕੀ ਲੱਗਦਾ, ਪਾਰਟੀ ਅੱਗੇ ਕਿਹੜੀ ਚੱਲ ਰਹੀ ਹੈਗੀ ਆ?
ਚਾਰੋਂ ਪਾਰਟੀ ਬਰਾਬਰ ਟੱਕਰ ਹੈ ਜੀ। ਦੇਖੋ, ਜੇ ਬੀਜੇਪੀ ਦਾ ਕਹੀਏ ਤਾਂ ਬੀਜੇਪੀ ਨੇ ਸਾਡਾ ਰਾਮ ਮੰਦਿਰ ਬਣਵਾਇਆ ਜੀ, 370 ਹਟੀ ਹੈ ਜੀ, ਜੇ ਤਿੰਨ ਤਲਾਕ ਤਲਾਕ ਕਾਨੂੰਨ ਮੁਸਲਮਾਨਾਂ ਵਾਸਤੇ ਬਹੁਤ ਵਧੀਆ ਕੀਤਾ। ਕਾਂਗਰਸ ਵੀ ਇੱਥੇ ਰਹੀ ਹੈ, ਅਕਾਲੀ ਦਲ ਵੀ ਰਹੀ ਹੈ, ਆਮ ਆਦਮੀ ਪਾਰਟੀ ਵੀ ਹੈ, ਲੇਕਿਨ ਚਾਰਾਂ ਦਾ ਕੁਛ ਨਹੀਂ ਪਤਾ। ਜੋ ਵੀ ਜਿੱਤੇਗਾ ਬੜੇ ਮਿਨੀਮਮ ਮਾਰਜਨ ਜਿੱਤੇਗਾ। ਕੋਈ ਵੀ ਜਿੱਤੇ, ਕੋਈ ਪਾਰਟੀ ਜਿੱਤੇ, ਕੋਈ ਹਾਲੇ ਕੁਝ ਫਾਈਨਲ ਕੁਛ ਨਹੀਂ ਹੈ ਪਾਰਟੀ ਬਾਰੇ।
ਸਰ, ਤੁਸੀਂ ਕਿੱਦਾਂ ਸੋਚਦੇ ਹੈਗੇ ਹੋ ਕਿ ਕਿਹੜੀ ਪਾਰਟੀ ਦੀ ਇਸ ਵੇਲੇ ਹਵਾ ਚੱਲਦੀ ਪਈ ਹੈਗੀ ਆ, ਕਿ ਲੋਕ ਕਿਸ ਪਾਰਟੀ ਨੂੰ ਜਿਹੜਾ ਹੈ ਆਪਣਾ ਉਹ ਇਸ ਵਾਰ ਉਮੀਦਵਾਰ ਜਿਹੜਾ ਜਿਤਾਣਗੇ ਹੈਗੇ?
ਉਮੀਦਵਾਰ ਤਾਂ ਦੇਖੋ ਸਾਰੇ ਹੀ ਇੱਕ ਤੋਂ ਇੱਕ ਧੁਰੰਦਰ ਖੜੇ ਨੇ ਜੀ, ਕਿਸੇ ਨੂੰ ਆਪਾਂ ਕੰਮ ਨਹੀਂ ਆਖ ਸਕਦੇ, ਕਿਉਂਕਿ ਗੱਲ ਇਹ ਹੈ ਕਿ ਵੀ ਵੋਟਰਾਂ ਨੇ ਮਨ ਬਣਾ ਰੱਖਿਆ ਹੈ, ਭਾਵੇਂ ਕੋਈ ਆਵੇ ਕੋਈ ਨਾ ਜਾਵੇ, ਕਿਸੇ ਦਾ ਕੋਈ ਮਤਲਬ ਨਹੀਂ। ਪਰ ਰੌਲਾ ਇਹ ਹੈ ਕਿ ਵੀ ਜਦੋਂ ਕੋਈ ਬੰਦਾ ਕੰਮ ਕਰਾਉਂਦਾ ਹੈ ਔਰ ਨਾ ਕਰਾਵੇ, ਦੋ ਚੀਜ਼ਾਂ ਦੇਖੀ ਜਾਂਦੀ ਹੈ। ਆਮ ਆਦਮੀ ਪਾਰਟੀ ਆਈ, ਪੂਰੇ ਹਜੂਮ ਨਾਲ ਆਈ, 92 ਸੀਟਾਂ ਲੈ ਕੇ ਆਈ ਔਰ ਵਾਅਦੇ ਕੀਤੇ ਸੀ ਇਹਨਾਂ ਨੇ ਕੈਂਟ ਦੇ ਵਿੱਚ ਸਾਰਾ ਕੁਝ, ਯਾਨੀ ਕਿ ਲੋਕਾਂ ਨੇ ਇੰਨਾ ਭਰਪੂਰ ਸਾਥ ਦਿੱਤਾ, ਇੰਨੀ ਵੋਟਾਂ ਨਾਲ ਮਾਰਜਨ ਨਾਲ ਜਿਤਾਇਆ। ਪਰ ਸਾਡੇ ਕੈਂਟ ਦੇ ਹਮੇਸ਼ਾ ਮਾਰ ਇਹੀ ਪੈਂਦੀ ਹੈ, ਕੈਂਟ ਨਾਲ ਵਿਤਕਰਾ ਕੀਤਾ ਜਾਂਦਾ। ਜੋ ਕਾਂਗਰਸ ਸਰਕਾਰ ਸੀ ਉਦੋਂ ਵੀ ਇਹਦੇ ਨਾਲ ਵਿਤਕਰਾ, ਕਿਉਂਕਿ ਉਹਨੂੰ ਵੀ ਲੋਕਾਂ ਪਿੱਛੇ ਛੱਡ ਦਿੰਦੇ, ਕੋਈ ਲੀਡਰ ਇਹਦਾ ਖਾਸ ਸਾਥ ਨਹੀਂ ਦਿੰਦਾ ਸੀ। ਹੁਣ ਜਦੋਂ ਆਮ ਆਦਮੀ ਪਾਰਟੀ ਆਈ ਹੈ ਤਾਂ ਆਹ ਵੇਖ ਲਓ ਜੀ, ਕੈਂਟ ਨਾਲ ਬੱਸ ਸਟੈਂਡ ਦੇ ਵਿੱਚ ਬੱਸਾਂ ਜਾਣੀਆਂ ਬੰਦ ਕਰਤੀ, ਲੋਕਾਂ ਨੂੰ ਇੰਨੀ ਦਿੱਕਤਾਂ ਆਉਂਦੀਆਂ ਸਾਡੇ ਕੈਂਟ ਦੇ ਲੋਕਾਂ ਨੂੰ। ਅਸੀਂ ਚਾਹੁੰਦੇ ਹਾਂ ਜੋ ਵੀ ਬੰਦਾ ਆਵੇ ਉਹ ਇਹੋ ਜਿਹਾ ਲੀਡਰ ਹੋਵੇ ਕਿ ਜੋ ਲੋਕਾਂ ਦੀ ਮੁਸ਼ਕਿਲਾਂ, ਕੈਂਟ ਦੀ ਮੁਸ਼ਕਿਲਾਂ ਨੂੰ ਆਪਣਾ ਸਮਝ ਕੇ ਲੋਕਾਂ ਵੋਟ ਲੈਣ ਵਾਸਤੇ ਜਦੋਂ ਆਉਂਦੇ ਆ ਨਾ, ਉਦੋਂ ਕਹਿੰਦੇ ਅਸੀਂ ਤੁਹਾਡੇ ਆ, ਬਾਅਦ ਦੇ ਵਿੱਚ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਜੀ। ਇਹ ਗੱਲਾਂ ਝੂਠੀਆਂ ਸਾਰੀ। ਬਾਕੀ ਰੌਲਾ ਇਹ ਹੈ ਕਿ ਇਸ ਟਾਈਮ ਜੋ ਨੰਬਰ 1 ਤੇ ਲੱਗ ਰਿਹਾ ਉਹ ਮੈਨੂੰ ਮੇਰੇ ਹਿਸਾਬ ਨਾਲ ਉਹ ਰਾਣਾ ਗੁਰਮੀਤ ਸਿੰਘ ਸੋਢੀ ਲੱਗਦਾ ਪਿਆ, ਕਿਉਂਕਿ ਉਹ ਧਾਕੜ ਲੀਡਰ ਹੈ, ਕਿਉਂਕਿ ਚਾਰ ਵਾਰੀ ਗੁਰੂ ਸਾਹਿਬ ਤੋਂ ਜਿੱਤ ਕੇ ਆਏ ਸੀਗੇ ਔਰ ਇੱਕ ਵਾਰੀ ਕੈਬਨਿਟ ਮਿਨਿਸਟਰ ਵੀ ਰਹੇ ਆ। ਔਰ ਜੋ ਘੁਬਾਇਆ ਸੀਗਾ ਉਹ ਬਣਿਆ ਸੀ, ਲੋਕਾਂ ਨੂੰ ਉਹਨਾਂ ਸਾਥ ਦਿੱਤਾ ਸੀਗਾ। ਲੋਕੀ ਕਹਿੰਦੇ ਵੀ ਘੁਬਾਏ ਨੂੰ ਵੋਟਾਂ ਪੈਣੀਆਂ, ਲੋਕੀ ਘੁਬਾਏ ਨੂੰ ਘੁਬਾਏ ਨੂੰ ਕਰੀ ਦੇ ਜਾਂਦੇ। ਪਰ ਇਹ ਦੇਖੋ, ਰਾਜ ਸਿੰਘ ਬਰਾਦਰੀ ਦਾ ਜਦੋਂ ਸਮਰਥਨ ਮਿਲਿਆ ਸੀ ਨਾ ਘੁਬਾਏ ਨੂੰ ਤੇ ਉਦੋਂ ਜਿੱਤਿਆ ਸੀ, ਤੇ ਰਾਜ ਬਰਾਦਰੀ ਨੂੰ ਜਦੋਂ ਐਸਸੀ ਕੋਟਾ ਦਵਾਇਆ ਉਹ ਰਾਣਾ ਸਿੰਘ ਸੋਢੀ ਨੇ ਦਵਾਇਆ ਸੀਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਵੀ ਮੇਰੇ ਨਿੱਜੀ ਵਿਚਾਰ ਹੈ ਕਿ ਵੀ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵੱਧ ਤੋਂ ਵੱਧ ਰਾਜ ਬਰਾਦਰੀ ਵੋਟ ਵੀ ਪਾਊਗੀ, ਕਿਉਂਕਿ ਉਹਨਾਂ ਨੇ ਉਹਦਾ ਸਾਥ ਦਿੱਤਾ। ਜੋ ਐਸਸੀ ਕਮਿਸ਼ਨ ਦਾ ਜਿਹੜਾ ਉਹਨਾਂ ਨੂੰ ਮਿਲਿਆ, ਜੋ ਸਹਿਯੋਗ ਮਿਲਿਆ, ਉਹ ਰਾਣਾ ਗੁਰਮੀਤ ਸਿੰਘ ਸੋਢੀ ਦਿਵਾਉਣ ਵਾਲੇ ਸੀ। ਔਰ ਇਹੋ ਜਿਹਾ ਲੀਡਰ ਜਦੋਂ ਆਉਂਦਾ ਪਾਰਟੀ ਦੇ ਵਿੱਚ ਜਾਂ ਉਹਦੀ ਇੱਕ ਫੇਸ ਵੈਲਿਊ ਹੈ, ਲੋਕ ਆਉਂਦੇ, ਤੁਸੀਂ ਵੇਖ ਲਿਓ ਕੈਂਟ ਦੇ ਵਿੱਚ ਜਦੋਂ ਲੋਕ ਆਉਂਦੇ ਨਾ, ਉਹਨੂੰ ਲਾਈਕ ਕਰਦੇ ਆ, ਲੋਕਾਂ ਨੂੰ ਇੱਕ ਚਾਅ ਚੜ੍ਹ ਜਾਂਦਾ।
ਤੁਸੀਂ ਉਹਨਾਂ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ? ਕਿਉਂਕਿ ਜਦੋਂ ਆਪਾਂ ਵਿਚਾਰ ਚਰਚਾ ਕਰਦੇ ਹਾਂ ਤਾਂ ਕਿਸ ਪਾਰਟੀ ਦਾ ਤੁਹਾਨੂੰ ਕਿਸ ਪਾਰਟੀ ਦੇ ਨਾਲ ਇਸ ਵੇਲੇ ਮੁਕਾਬਲਾ ਜਿਹੜਾ ਲੱਗ ਰਿਹਾ ਹੈਗਾ?
ਮੈਨੂੰ ਜੀ ਉਹਦਾ ਟਾਕਰਾ ਜੋ ਲੱਗਦਾ ਪਿਆ ਨਾ ਜੀ, ਉਹ ਅਕਾਲੀ ਦਲ ਨਾਲ ਲੱਗਦਾ ਪਿਆ, ਕਿਉਂਕਿ ਅਕਾਲੀ ਦਲ ਵੀ ਮਜ਼ਬੂਤ ਪਾਰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਨੋਨੀ ਮਾਨ ਔਰ ਵੀ ਪੂਰੇ ਤਗੜੇ ਵਰਕਰ ਨੇ, ਉਹਨਾਂ ਦੇ ਨਾਲ ਜੋ ਜਨਤਾ ਤੁਰੀ ਫਿਰਦੀ ਹੈ, ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਸਹਿਯੋਗ ਮਿਲ ਰਿਹਾ। ਸੁਣਨ 'ਚ ਆਉਂਦੀ ਹੈ ਗੱਲ ਕਿ ਵੀ ਨੋਨੀ ਮਾਨ ਔਰ ਕਾਕਾ ਬਰਾੜ ਦੋ ਸਾਰੇ ਹੀ ਕੈਂਡੀਡੇਟ ਸਾਰੇ ਸਟਰੋਂਗ ਹੈ। ਮੈਂਨੇ ਪਹਿਲੇ ਵੀ ਇੱਕ ਗੱਲ ਕਹੀ ਹੈ ਕਿ ਧੁਰੰਦਰ ਨੇ ਸਾਰੇ, ਇੱਕ ਤੋਂ ਇੱਕ ਨੇ, ਪਰ ਗੱਲ ਹੈ ਕਿ ਵੀ ਜੋ ਵਾਅਦੇ ਕਰਕੇ ਲੋਕਾਂ ਨਾਲ ਵਿਤਕਰਾ ਕਰਦੇ ਨਾ, ਉਹ ਚੀਜ਼ ਨੂੰ ਨੁਕਸਾਨ ਜ਼ਰੂਰ ਮਿਲੂਗਾ, ਕਿਉਂਕਿ ਕੈਂਟ ਦੀ ਲੋਕ ਜਨਤਾ ਵੋਟਾਂ ਦੇ ਨਾਲ ਆਪਣਾ ਜ਼ਰੂਰ ਹਿਸਾਬ ਚੁਕਤਾ ਕਰਦੀ ਹੈ। ਇਹ ਪਰਮਿੰਦਰ ਸਿੰਘ ਪਿੰਕੀ ਜੀ ਨੂੰ ਵੀ ਕਿਉਂਕਿ ਲੋਕਾਂ ਨੇ ਲਾਈਕ ਕੀਤਾ ਸੀ ਔਰ ਵੋਟਾਂ ਵੇਲੇ ਲੋਕ ਉਹਨੂੰ ਛੱਡ ਗਏ ਸੀ, ਉਹ ਇਸੇ ਕਰਕੇ ਛੱਡ ਕੇ ਗਏ ਸੀ ਕਿਉਂਕਿ ਨੇਤਾ ਜੀ ਨੂੰ ਹਰਮਨ ਪਿਆਰਾ ਕਿਹਾ ਜਾਂਦਾ ਹੈ, ਪਰ ਜਦੋਂ ਕੈਂਟ ਦੀ ਜਨਤਾ ਨੂੰ ਪੁੱਛਿਆ ਨਹੀਂ ਗਿਆ ਸੀ, ਉਦੋਂ ਲੋਕਾਂ ਦਾ ਦਿਲ ਟੁੱਟ ਗਿਆ ਸੀ। ਪਰ ਅੱਜ ਹੋ ਸਕਦਾ ਹੈ ਵੀ ਲੋਕਾਂ ਨੂੰ ਨਾ ਪਤਾ ਲੱਗੇ, ਪਰ ਲੀਡਰਾਂ ਨੂੰ ਪਤਾ ਚੱਲ ਜਾਂਦਾ ਕਿ ਵੀ ਇਹ ਲੋਕ ਮੇਰੇ ਨਾਲ ਵਾਕਈ ਨਾਲ ਹੈਗੇ ਆ।
ਸਰ, ਤੁਸੀਂ ਕਿੱਦਾਂ ਸੋਚਦੇ ਹੈਗੇ ਹੋ ਕਿ ਕੀ ਲੱਗਦਾ ਕਿ ਕਿਸ ਪਾਰਟੀ ਦੀ ਜਿਹੜੀ ਹਵਾ ਇਸ ਵੇਲੇ ਉਹ ਚੱਲਦੀ ਪਈ ਹੈਗੀ ਹੈ ਜੀ?
ਇੱਥੇ ਆਪਣੇ Firozpur ਦੀ ਤਾਂ ਆਮ ਆਦਮੀ ਪਾਰਟੀ ਦੇ ਅਕਾਲੀਆਂ ਦੀ ਦੋਵਾਂ ਦੀ ਹਵਾ ਜ਼ਿਆਦਾ ਹੈ, ਬੀਜੇਪੀ ਦੀ ਹਵਾ ਨਹੀਂ ਹੈ ਇੱਥੇ।
ਤੁਹਾਡੇ ਕੋਲ ਇੱਥੇ ਕਾਫੀ ਲੋਕ ਆਉਂਦੇ ਹੋਣਗੇ, ਚਰਚਾਵਾਂ ਹੁੰਦੀਆਂ,
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਵੀ ਇੱਥੇ ਨਾ ਝਾੜੂ ਦੀ ਕਿ ਜੀ ਸਾਡੇ ਬਿਜਲੀ ਮਾਫ ਹੋ ਗਈ ਹੈ, ਅਸੀਂ ਤਾਂ ਉਹਨੂੰ ਵੋਟ ਪਾਣੀ ਹੈ। ਕੰਮ ਕੁੰਮ ਦੀ ਕੋਈ ਉਹ ਨਹੀਂ ਹੈ ਝਾੜੂ ਦੀ, ਮਤਲਬ ਨਾ ਬਿਜਲੀ ਮਾਫ ਹੋ ਗਈ ਹੈ। ਨਹੀਂ, ਵੈਸੇ ਤਾਂ ਕੋਈ ਕਰਦਾ ਤਾਂ ਹੈ ਨਹੀਂ ਕੋਈ, ਇੱਥੇ ਤਾਂ ਪੁੱਛਦਾ ਤਾਂ ਹੈ ਹੀ ਨਹੀਂ ਕੋਈ। Firozpur ਤੋਂ ਬੈਕਵਰਡ ਇਲਾਕਾ ਹੈ।
ਤੇ ਲੱਗਦਾ ਕਿ Firozpur ਦੇ ਵਿੱਚ ਆਮ ਆਦਮੀ ਪਾਰਟੀ ਸੀਟ ਤੁਹਾਨੂੰ ਲੱਗਦਾ ਕਿ ਉਹਦੀ ਹਵਾ ਹੈਗੀ ਹੈ ਜੀ ਇਸ ਵੇਲੇ?
ਹੈਗੀ, ਹੈਗੀ ਉਹਦੀ।
ਸਰ, ਤੁਸੀਂ ਕਿੱਦਾਂ ਦੇਖਦੇ ਹੋ ਕਿ ਕਿਸ ਪਾਰਟੀ ਦਾ ਮੁਕਾਬਲਾ ਤੁਹਾਨੂੰ ਲੱਗ ਰਿਹਾ ਹੈਗਾ, ਕਿ ਕਿਹੜੇ ਕਿਹੜੇ ਲੀਡਰ ਦੀ ਇਸ ਵੇਲੇ ਹਵਾ Firozpur ਦੇ ਵਿਧਾਨ ਸਭਾ ਦੇ?
ਸਰ, ਐਵੇਂ ਆ, ਜਦੋਂ ਲੀਡਰ ਨੇਤਾ ਚੁਣਾਵਾਂ ਵੇਲੇ ਆਉਂਦੇ ਆ ਆਪਣੇ ਕੋਲ ਤੇ ਉਦੋਂ ਬੜੇ ਵੱਡੇ ਵੱਡੇ ਵਾਅਦੇ ਕਰਦੇ ਆ, ਲੇਕਿਨ Firozpur ਹਜੇ ਤੱਕ ਪਿਛੜਿਆ ਸੀ ਤੇ ਪਿਛੜਿਆ ਹੀ ਹੋਇਆ ਹੈ। ਵਪਾਰੀ ਵਰਗ ਜਿਹੜਾ ਵੀ ਹੈ, ਇਹ ਹਰ ਵਾਰੀ ਕਹਿੰਦੇ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹ ਦਿਆਂਗੇ ਤੇ ਉਹਦੇ ਨਾਲ ਵਪਾਰੀਆਂ ਦੀ ਬੜੀ ਜਿਹੜੀ ਹੈ ਉਹ ਇੱਛਾ ਹੋ ਜਾਂਦੀ ਆ ਵੀ ਹਾਂ ਵੀ ਸਾਡਾ ਵੀ ਹੁਣ ਹੋਏਗਾ ਕੁਛ, ਪਰ Firozpur 'ਚ ਕਦੀ ਕੁਛ ਨਹੀਂ ਹੋਇਆ। ਹੁਣ ਰਾਣਾ ਗੁਰਮੀਤ ਸਿੰਘ ਸੋਢੀ ਜੀ ਨੇ ਵੀ ਵਾਅਦਾ ਕੀਤਾ ਤੇ ਸਾਨੂੰ ਪੂਰੀ ਉਮੀਦ ਹੈ ਵੀ ਇਹ ਅੱਗੇ ਲੈ ਕੇ ਜਾਣਗੇ ਤੇ ਬਾਰਡਰ ਖੁਲ੍ਹਾਉਣ ਦੀ ਪੂਰੀ ਕੋਸ਼ਿਸ਼ ਕਰਨਗੇ, ਕਿਉਂਕਿ ਇਹਨਾਂ ਦੀ ਜਿਹੜੀ ਕੋਸ਼ਿਸ਼ ਹੈ ਸੰਸਦ 'ਚ ਮੋਦੀ ਨਾਲ ਨੇ ਤੇ ਮੋਦੀ ਸਰਕਾਰ ਸਾਨੂੰ ਲੱਗ ਰਹੀ ਹੈ ਵੀ ਪੂਰੀ ਤਰ੍ਹਾਂ ਕਨਫਰਮ ਹੈ ਤੇ ਸਾਨੂੰ ਲੱਗਦਾ ਵੀ ਹੁਣ ਸਾਡਾ ਬਾਰਡਰ ਖੁੱਲ੍ਹਿਆ ਤਾਂ Firozpur ਲਈ ਬੜਾ ਕੁਛ ਹੋਵੇਗਾ।
ਸਰ, ਤੁਸੀਂ ਕੀ ਸੋਚਦੇ ਹੋ ਕਿ ਕਿਸ ਪਾਰਟੀ ਦੀ ਇਸ ਵੇਲੇ ਹਵਾ ਜਿਹੜੀ ਆ ਉਹ ਤੁਹਾਨੂੰ ਲੱਗ ਰਿਹਾ ਹੈਗਾ ਕਿ ਉਹ ਪੂਰੀ ਟੌਪ ਦੇ ਉੱਪਰ ਚੱਲਦੀ ਪਈ ਹੈਗੀ ਆ ਔਰ ਕਿਹੜੇ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਉਹ ਜਿੱਤ ਸਕਦਾ ਹੈ?
ਸਭ ਤੋਂ ਵੱਡੀ ਗੱਲ ਤਾਂ ਪਹਿਲੇ ਇਹ ਹੈ, ਇਹ ਵਿਧਾਨ ਸਭਾ ਦਾ ਇਲੈਕਸ਼ਨ ਨਹੀਂ ਹੈ, ਇਹ ਲੋਕ ਸਭਾ ਦਾ ਇਲੈਕਸ਼ਨ ਹੈ, ਜਿਹਦੇ ਕਰਕੇ ਐਮ ਫੈਕਟਰ ਮਾਰ ਕਰੂਗਾ। ਜਿਵੇਂ ਆਪਣੇ Firozpur 'ਚ ਵੇਖੋ, ਹੁਣ ਪੀਜੀਆਈ ਦਾ ਮੁੱਦਾ ਕਿਸੇ ਵੀ ਤਰ੍ਹਾਂ ਹੱਲ ਹੁਆ ਹੈ ਔਰ ਪੀਜੀਆਈ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ, ਜਿਹਦੇ ਨਾਲ ਮਤਲਬ ਕਿ ਜੋ ਇੰਨੇ ਐਕਸੀਡੈਂਟ ਹੋ ਜਾਂਦੇ, ਲੋਕਾਂ ਨੂੰ ਭੱਜਣਾ ਪੈਂਦਾ ਸੀ, ਉਹ ਇੱਥੇ ਹੀ ਆਊਗਾ। ਇਹ ਤੁਹਾਡੇ ਸਾਹਮਣੇ ਕਮਲ ਸ਼ਰਮਾ ਜੀ ਦਾ ਸੁਪਨਾ ਸੀ, ਜਿਹੜਾ ਮੋਦੀ ਸਰਕਾਰ ਨੇ ਹਜੇ ਤੱਕ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਮਿਸਤਰੀ ਵਗੈਰਾ ਸਾਰੇ ਉੱਥੇ ਲੱਗੇ ਹੋਏ ਨੇ। ਇੱਕ ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ, ਐਮ ਫੈਕਟਰ 370 ਧਾਰਾ ਵੀ ਕਸ਼ਮੀਰ ਤੋਂ ਹਟਾ ਦੀ ਤੇ ਇੱਕ ਆਪਣੇ ਵੇਖੋ ਤੁਸੀਂ ਰਾਮ ਮੰਦਰ 500 ਸਾਲ ਦਾ ਕੇਸ ਸੀ, ਜਿਹੜਾ ਐਂ ਲੱਗਦਾ ਜਿਵੇਂ 5 ਸਾਲਾਂ ਜਿਵੇਂ ਕੋਈ ਕੇਸ ਹੀ ਨਹੀਂ ਸੀ।
ਤੁਸੀਂ ਮੰਨਦੇ ਹੋ ਕਿ ਜਿਹੜਾ ਬੀਜੇਪੀ ਜਿਹੜਾ Firozpur ਤੋਂ ਜਿਹੜਾ ਮਜ਼ਬੂਤ ਹੈਗੀ ਆ, ਉਹਦੀ ਹਵਾ ਹੈਗੀ ਆ?
ਬੀਜੇਪੀ ਕੈਂਡੀਡੇਟ ਦੇਖੋ ਚਾਰੋਂ ਤਗੜੇ ਨੇ, ਪਰ ਇੱਕ ਤੁਸੀਂ ਕਹਿ ਦੋ ਕਿ ਇੱਕ ਜੋ ਐਮ ਫੈਕਟਰ ਹੈ, ਉਹਦਾ ਬੈਨੀਫਿਟ ਮਿਲੇਗਾ। ਬਾਕੀ ਅਸੀਂ ਕੋਈ ਸਰਕਾਰ ਦੇ ਨਾਲ ਨਹੀਂ ਹੈ ਕਿ ਬੀਜੇਪੀ, ਸਾਡੇ ਵੱਲੋਂ ਕੋਈ ਵੀ ਪਾਰਟੀ ਅਜੇ ਕੰਮ ਕਰਦੇ ਸੀ ਉਹਦੇ ਨਾਲ ਹੈ। ਜਨਤਾ ਨੂੰ ਕੀ ਚਾਹੀਦਾ? ਜਨਤਾ ਨੂੰ ਆਪਦਾ ਸੁੱਖ ਚਾਹੀਦਾ ਵੀ ਅਸੀਂ ਸਾਡੇ ਬੱਚੇ ਸਹੀ ਰਹੇ, ਪੜ੍ਹੇ ਲਿਖੇ ਔਰ ਉਹ ਬਣੇ। इसी करके मतलब कि हम सोचते हैं भी जो भी सरकार आए वो युवा बारे सोचे। और अभी तक तो हेल्थ, एजुकेशन वगैरह कई मुद्दे हैं जो बीजेपी काफ़ी ਅੱਗੇ ਲੈ ਕੇ ਗਈ ਹੈ ਔਰ ਪਾਰਟੀਆਂ ਤੋਂ ਵੱਧ ਕੇ।
ਸਰ, ਤੁਸੀਂ ਕੀ ਸੋਚਦੇ ਹੋ ਕਿ ਇਸ ਵੇਲੇ ਕਿਸ ਪਾਰਟੀ ਦੀ ਜਿਹੜੀ ਹਵਾ ਹੈ ਉਹ ਚੱਲ ਰਹੀ ਹੈਗੀ ਆ, ਕਿਹੜਾ ਮਜ਼ਬੂਤ ਦਾਅਵੇਦਾਰ ਹੈਗਾ ਜਿਹੜਾ Firozpur ਤੋਂ ਅੱਗੇ ਇਸ ਵੇਲੇ ਚੱਲ ਰਿਹਾ ਹੈਗਾ ਜੀ?
ਦੇਖੋ ਜੀ, Firozpur ਦੀ ਗੱਲ ਕਰੀਏ ਤਾਂ Firozpur ਦੇ ਇਲਾਕੇ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜਾ ਵਿਕਾਸ ਹੋ ਰਿਹਾ ਹੈ, ਇਹ ਆਪਾਂ ਵੀ ਦੇਖ ਰਹੇ ਹਾਂ ਕਿ Firozpur ਦੇ ਵਿੱਚ ਕਦੋਂ ਦਾ ਆਪਣਾ ਜਿਹੜਾ ਪੀਜੀਆਈ ਦਾ ਨਿਰਮਾਣ ਦੀ ਗੱਲ ਚੱਲ ਰਹੀ ਸੀ ਤੇ ਕੁਝ ਸਮੇਂ ਦੇ ਵਿੱਚ ਜਿਹੜਾ ਹੈ ਪੀਜੀਆਈ ਦਾ ਨੀਂਹ ਪੱਥਰ ਰੱਖਿਆ ਗਿਆ ਬੀਜੇਪੀ ਦੀ ਪਾਰਟੀ ਵੱਲੋਂ। ਰਾਣਾ ਸੋਢੀ ਵੱਲੋਂ ਬਹੁਤ ਵਧੀਆ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਉਹਨਾਂ ਨੇ ਜਿਹੜਾ Firozpur ਸ਼ਹਿਰ ਦੇ ਵਿੱਚ ਪੀਜੀਆਈ ਲਗਾਉਣ ਜਾ ਰਹੇ ਹੈ। ਦੇਖੋ, ਪਹਿਲਾਂ ਜਿਹੜੀ ਗੱਲ ਕਰੀਏ ਸਿਹਤ ਪੱਖੋਂ ਹੈਲਥ ਦੇ ਵਿੱਚ ਜਿਹੜਾ Firozpur ਇਲਾਕਾ, ਜਿਹਨੂੰ ਆਪਾਂ ਪਿਛੜਿਆ ਇਲਾਕਾ ਕਿਹਾ ਜਾਂਦਾ ਸੀ, ਜਿਹੜਾ ਕਿ ਬੀਜੇਪੀ ਦੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਸਾਡੇ ਸ਼ਹਿਰ ਦੇ ਵਿੱਚ ਪੀਜੀਆਈ ਦਾ ਨਿਰਮਾਣ ਕੀਤਾ ਗਿਆ।
ਤਾਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਦੀ ਜਿਹੜੀ ਇਸ ਵੇਲੇ ਹਵਾ ਹੈਗੀ ਆ, ਤਾਂ ਬੀਜੇਪੀ ਦਾ ਮੁਕਾਬਲਾ ਜੇ ਉਸ ਕੈਂਡੀਡੇਟ ਨਾਲ ਮੰਨਿਆ ਜਾਵੇ ਤਾਂ ਕਿਸ ਕੈਂਡੀਡੇਟ ਦੇ ਨਾਲ ਤੁਹਾਡਾ ਜਿਹੜਾ ਬੀਜੇਪੀ ਦਾ ਮੁਕਾਬਲਾ ਜਿਹੜਾ ਉਹ ਹੋ ਸਕਦਾ ਹੈ?
ਦੇਖੋ ਜੀ, ਬੀਜੇਪੀ ਦਾ ਮੁਕਾਬਲਾ ਗੱਲ ਕਰੀਏ ਤਾਂ ਰਾਣਾ ਸੋਢੀ ਜੀ ਨੇ ਆਪਣੇ ਵੱਲੋਂ ਜਿਹੜਾ ਹੈ ਪੂਰੀ ਜਿਹੜੀ ਹੈ ਜਦੋਜਹਿਦ ਕਰ ਰਹੇ ਨੇ, ਘੁਬਾਇਆ ਜੀ ਨੂੰ ਮਾਤ ਦੇਣਗੇ। ਇਸ ਬਾਰੇ ਮੈਨੂੰ ਲੱਗ ਰਿਹਾ ਕਿ ਜਿਹੜਾ ਹੈ ਇਹ ਘੁਬਾਇਆ ਜੀ ਨੂੰ ਮਾਤ ਦੇਣਗੇ, ਕਿਉਂਕਿ ਰਾਣਾ ਸੋਢੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਕੰਮ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ Firozpur ਸ਼ਹਿਰ ਦੇ ਵਿੱਚ।
ਬਿਲਕੁਲ, ਇਹ Firozpur ਦੇ ਅਲੱਗ-ਅਲੱਗ ਲੋਕਾਂ ਦੀ ਪ੍ਰਤੀਕਿਰਿਆ ਸੀਗਾ ਕਿ ਕੁਝ ਲੋਕ ਜਿਹੜਾ ਹੈ ਉਹ ਬੀਜੇਪੀ ਦੇ ਜਿਹੜੇ ਆ ਕੰਮਾਂ ਦੀ ਸ਼ਲਾਘਾ ਕਰਦੇ ਨਜ਼ਰ ਆ ਰਹੇ ਨੇ, ਕੁਝ ਆਮ ਆਦਮੀ ਪਾਰਟੀ ਦੇ ਤੇ ਹੋਰ ਵੱਖ-ਵੱਖ ਕੈਂਡੀਡੇਟਾਂ ਦੀ ਵੀ ਜਿਹੜੀ ਗੱਲ ਉਹ ਕਰਦੇ ਨਜ਼ਰ ਆ ਰਹੇ ਹਨ। ਇਸ ਦੇ ਨਾਲ ਜਿਹੜਾ ਇਸ ਵਾਰ ਦਾ ਵੋਟਰ ਹੈਗਾ ਉਹ ਕਾਫੀ ਜਿਹੜਾ ਕਨਫਿਊਜ਼ ਵੀ ਹੈਗਾ। ਉਸ ਦਾ ਕਾਰਨ ਹੈ ਕਿ ਉਹ ਕਹਿ ਰਹੇ ਨੇ ਕਿ ਪਹਿਲਾਂ ਤਾਂ ਦੋ ਪਾਰਟੀਆਂ ਹੁੰਦੀਆਂ ਸਨ ਤਾਂ ਉਹਨਾਂ ਵਿੱਚੋਂ ਜਿਹੜਾ ਚੁਣਨਾ ਆਸਾਨ ਹੁੰਦਾ ਸੀ, ਹੁਣ ਇਸ ਵਾਰ ਜਿਹੜੀਆਂ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਹਨ ਉਹਨਾਂ ਦੇ ਵਿੱਚੋਂ ਚੁਣਨਾ ਇਹ ਕਨਫਿਊਜ਼ਨ ਬਣਿਆ ਹੋਇਆ ਕਿ ਕਿਸ ਉਮੀਦਵਾਰ ਜਿਹੜਾ ਹੈ ਉਹ ਉਹਨਾਂ ਦੇ ਲਈ ਕੰਮ ਕਰੇਗਾ। ਤਾਂ ਹੁਣ ਇਹ 1 ਜੂਨ ਨੂੰ ਹੀ ਜਿਹੜਾ ਹੈ ਉਹ ਪਤਾ ਲੱਗ ਜਾਏਗਾ ਕਿ ਲੋਕ ਕਿਸ ਪਾਰਟੀ ਅਤੇ ਕਿਸ ਉਮੀਦਵਾਰ ਨੂੰ ਜਿਹੜਾ ਹੈ ਉਹ ਆਪਣਾ ਉਮੀਦਵਾਰ ਚੁਣਨਗੇ। Firozpur ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.